ਦਰਸ਼ਕੋ, ਪਿਛਲੇ ਹਫ਼ਤੇ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਹਿਰ ਮਚਾਇਆ ਹੋਇਆ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਪੱਧਰ ਤੇ ਜਿਹੜੀ ਮਦਦ ਕੀਤੀ ਜਾ ਰਹੀ ਆ। ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਆਏ ਦਿਨ ਜਿਹੜੀਆਂ ਰੂਹ ਕੰਬਾਉਣ ਵਾਲੀਆਂ ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਦੇਖਦੇ ਆ, ਉਸ ਨੂੰ ਲੈ ਕੇ ਬਾਲੀਵੁੱਡ ਦੀਆਂ ਹਸਤੀਆਂ ਨੇ ਵੀ ਮਦਦ ਕਰਨ ਦੀ ਗੱਲ ਕੀਤੀ ਹੈ। ਬਹੁਤ ਸਾਰੇ ਪੰਜਾਬੀ ਕਲਾਕਾਰ ਨੇ, ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ। ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਬਰਿੰਦਰ ਸ਼ਰਮਾ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ, ਉਹ ਵੀ ਮੌਜੂਦ ਨੇ ਇੱਥੇ ਤੇ ਉਹਨਾਂ ਵੱਲੋਂ ਵੀ ਜਿਹੜਾ ਹਰੇ ਚਾਰੇ ਦਾ ਪਸ਼ੂਆਂ ਦੇ ਲਈ ਜਾ ਰਹੀ ਆ। ਤੇ ਅਸੀਂ ਗੱਲ ਕਰਦੇ ਹਾਂ ਕਿ ਪਹਿਲਾਂ ਕਿੰਨੇ ਟਰੱਕ ਜਾ ਰਹੇ ਆ, ਕਿਉਂਕਿ ਹਰ ਪਾਰਟੀ ਆਪੋ ਆਪਣੇ ਲੈਵਲ ਤੇ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਲੋਕ ਆਏ ਨੇ, ਉਹਨਾਂ ਦੀ ਮਦਦ ਕਰਨ ਦੇ ਲਈ ਪਹੁੰਚੀ ਹੋਈ ਆ। ਤੇ ਨਿਹਾਲ ਸਿੰਘ ਵਾਲਾ ਦੀ ਗੱਲ ਕਰੀਏ ਤਾਂ ਇੱਥੋਂ ਜਿਹੜੀ ਹੈਲਪ ਕੀਤੀ ਜਾ ਰਹੀ ਆ। ਸੋ ਪਹਿਲਾਂ ਕਿੰਨੇ ਟਰੱਕ ਜਾ ਚੁੱਕੇ ਆ ਤੇ ਅਸੀਂ ਬਰਿੰਦਰ ਸ਼ਰਮਾ ਦੇ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਆਪਣੇ ਵੱਲੋਂ ਜਿਵੇਂ ਹੜ੍ਹਾਂ ਦੀ ਮਾਰ ਹੇਠ ਏਰੀਆ ਆਇਆ ਵਾ, ਸਾਨੂੰ ਖਡੂਰ ਵਿਧਾਨ ਸਭਾ ਡਿਊਟੀ ਲਾਈ ਵੀ ਹੈ। ਖਡੂਰ ਵਿਧਾਨ ਸਭਾ ਦੇ ਵਿੱਚ ਅੱਜ ਸਾਡਾ ਇਹ ਛੇਵਾਂ ਟਰੱਕ ਹੈ।
ਜੀ।
50 ਕੁ ਕੁਇੰਟਲ ਅਸੀਂ ਡੇਲੀ ਚਾਰਾ ਭੇਜਦੇ ਹਾਂ। ਉੱਥੇ ਚਾਰੇ ਦੀ ਜ਼ਰੂਰਤ ਜ਼ਿਆਦਾ ਹੈ।
ਜੀ।
ਇਸੇ ਕਰਕੇ ਅਸੀਂ ਸਾਰੇ ਸਹਿਯੋਗੀ ਸੱਜਣਾਂ ਦੇ ਨਾਲ ਸਾਥ ਨਾਲ ਇਹ ਅਚਾਰ ਹੈ ਜਿਹੜਾ ਇਹ ਖਡੂਰ ਸਾਹਿਬ ਵਿਧਾਨ ਸਭਾ 'ਚ ਤਰਨਤਾਰਨ ਜ਼ਿਲ੍ਹੇ 'ਚ ਭੇਜ ਰਹੇ ਹਾਂ। ਅੱਜ ਇਹ ਛੇਵਾਂ ਟਰੱਕ ਹੈ ਸਾਡਾ ਜੀ।
ਜੀ। ਕਿੰਨੇ ਦਿਨ ਤੋਂ ਜਿਹੜੀ ਸਹਾਇਤਾ ਕੀਤੀ ਜਾ ਰਹੀ ਹੈ ਜੀ?
ਇਹ ਲਗਾਤਾਰ ਹੀ ਹੈ ਜੀ, ਡੇਲੀ ਇੱਕ ਟਰੱਕ ਜਾ ਰਿਹਾ, ਛੇਵਾਂ ਦਿਨ ਹੋ ਗਏ ਜੀ, ਲਗਾਤਾਰ ਜਾਰੀ ਹੈ ਜੀ ਤੇ ਲਗਾਤਾਰ ਜਿੰਨਾ ਟਾਈਮ ਉਹਨਾਂ ਨੂੰ ਲੋੜ ਹੈ ਤਾਂ ਅਸੀਂ ਭੇਜੀ ਜਾਵਾਂਗੇ।
ਖਡੂਰ ਸਾਹਿਬ ਕਿਸ ਤਰ੍ਹਾਂ ਦੇ ਹਾਲਾਤ ਆ? ਤੁਸੀਂ ਨੇੜੇ ਤੋਂ ਜਾ ਕੇ ਆਏ ਸੀ।
ਜਿਹੜੀ ਸਾਡੀ ਡਿਊਟੀ ਜਿੱਥੇ ਲੱਗੀ ਹੈ 12 ਕੁ ਪਿੰਡ ਨੇ, ਜੋ ਜ਼ਿਆਦਾ ਮੰਡ ਦਾ ਏਰੀਆ ਕਹਿੰਦੇ ਆ ਉਹਨੂੰ, ਉਹਦੇ ਵਿੱਚ ਤਕਰੀਬਨ 7000 ਤੋਂ 7500 ਦੇ ਲਗਭਗ ਏਕੜ ਜਿਹੜੀ ਜ਼ਮੀਨ ਹੈ, ਵਾਹੀਯੋਗ ਜ਼ਮੀਨ ਸੀ, ਉਹ ਸਾਰੀ ਨਸ਼ਟ ਹੋ ਗਈ ਹੈ। ਤੇ ਆਉਣ ਵਾਲੇ 3-4 ਮਹੀਨਿਆਂ ਤੱਕ ਉਹ ਜੇ ਪਾਣੀ ਦਾ ਪੱਧਰ ਅੱਜ ਨੀਵਾਂ ਹੁੰਦਾ, ਆਉਣ ਵਾਲੇ 3-4 ਮਹੀਨਿਆਂ ਤੱਕ ਉਹਦਾ ਜਾਂਦੀ ਜ਼ਮੀਨ ਵਾਹੀਯੋਗ ਦੁਬਾਰਾ ਹੋਊਗੀ। ਉਦੋਂ ਤੱਕ ਉਹਨਾਂ ਕੋਲ ਹਰਾ ਚਾਰਾ ਜਾਂ ਇਹ ਅਚਾਰ ਦੀ ਕੋਈ ਸੁਵਿਧਾ ਨਹੀਂ ਹੈਗੀ। ਤਾਂ ਅਸੀਂ MLA ਸਾਹਿਬ ਉੱਥੋਂ ਮਨਜਿੰਦਰ ਸਿੰਘ ਲਾਲਪੁਰਾ ਜੀ ਨਾਲ ਸੰਪਰਕ ਕੀਤਾ ਗਿਆ। ਸਾਡੀ ਬਤੌਰ ਪਾਰਟੀ ਕੰਨੀ ਡਿਊਟੀ ਲੱਗੀ ਹੈ ਜੀ, ਜ਼ਿਲ੍ਹਾ ਪ੍ਰਧਾਨ ਮੇਰੀ ਡਿਊਟੀ ਲੱਗੀ ਕਿ ਉੱਥੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵਿਧਾਨ ਸਭਾ ਖਡੂਰ ਸਾਹਿਬ ਦੇ ਵਿੱਚ ਜਾ ਕੇ ਪਤਾ ਕਰਕੇ ਕਿਸ ਚੀਜ਼ ਦੀ ਜ਼ਰੂਰਤ ਹੈ। ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਹਰਾ ਚਾਰਾ ਜਾਂ ਅਚਾਰ ਦੀ ਜ਼ਰੂਰਤ ਹੈ, ਅਸੀਂ ਉਹੀ ਪ੍ਰੋਵਾਈਡ ਕਰਾਂਗੇ। ਡੇਲੀ 50 ਕੁਇੰਟਲ, ਕਿਤੇ 70 ਕੁਇੰਟਲ, ਕਿਤੇ 80 ਕੁਇੰਟਲ, ਜਿਵੇਂ ਦੀ ਹੁੰਦਾ ਉਵੇਂ ਹਰ ਰੋਜ਼ ਭੇਜਦੇ ਹਾਂ।
ਹਾਂਜੀ ਖਾਲਸਾ ਜੀ, ਬਰਿੰਦਰ ਸ਼ਰਮਾ ਨੇ ਕਿ ਦੱਸਿਆ ਕਿ ਡੇਲੀ ਜਿਹੜੀ ਸੇਵਾ ਕੀਤੀ ਜਾ ਰਹੀ ਆਮ ਆਦਮੀ ਪਾਰਟੀ ਵੱਲੋਂ ਹਰੇ ਚਾਰੇ ਦੀ, ਤੇ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਤੁਹਾਡੀ ਟੀਮ ਵੱਲੋਂ?
ਜਗਵੀਰ ਜੀ, ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਜਿਹੜਾ ਕੁਦਰਤੀ ਆਫਤ ਜਿਹੜੀ ਸਾਡੇ ਪੰਜਾਬ ਤੇ ਆਈ ਆ, ਜੋ ਜ਼ਿਆਦਾ ਬਾਰਿਸ਼ ਹੋਣ ਕਾਰਨ ਤੇ ਪਹਾੜਾਂ ਦੇ ਵਿੱਚੋਂ ਜ਼ਿਆਦਾ ਪਾਣੀ ਆਉਣ ਕਾਰਨ ਸਾਡੇ ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਉਹ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਆ।
ਜੀ। ਜੀ।
ਤੇ ਜਿੱਥੇ ਪੰਜਾਬ ਸਰਕਾਰ ਹਰ ਤਰ੍ਹਾਂ ਦਾ ਉਪਰਾਲਾ ਹੜ੍ਹ ਪੀੜਤਾਂ ਵਾਸਤੇ ਕਰ ਰਹੀ ਹੈ, ਉੱਥੇ ਸਾਡਾ ਵੀ ਇਨਸਾਨੀਅਤ ਫਰਜ਼ ਬਣਦਾ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਇਹੀ ਮਾਰਗ ਸਿਖਾਇਆ ਕਿ ਲੋੜਵੰਦ ਦੀ ਲੋੜ ਵੇਲੇ ਸੇਵਾ ਕਰਨੀ ਸਭ ਤੋਂ ਵੱਡਾ ਜਿਹੜਾ ਸੇਵਾ ਦਾ ਕਰਮ ਹੈ। ਉਸੇ ਤਹਿਤ ਅਸੀਂ ਸਾਡੀ ਆਮ ਆਦਮੀ ਪਾਰਟੀ ਨੇ ਇਹ ਤਹੱਈਆ ਕੀਤਾ ਕਿ ਆਪਾਂ ਜਿੱਥੇ ਸਰਕਾਰ ਆਪਣੇ ਤੌਰ 'ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ, ਉੱਥੇ ਆਪਾਂ ਪਾਰਟੀ ਤੌਰ 'ਤੇ ਸਾਰੇ ਆਪਾਂ ਇਕੱਠੇ ਹੋ ਕੇ ਆਪਾਂ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਪਸ਼ੂ, ਜਿਨ੍ਹਾਂ ਦਾ ਸਾਰਾ ਕੁਛ ਹੀ ਪਾਣੀ ਦੇ ਵਿੱਚ ਰੁੜ ਚੁੱਕਿਆ। ਉਸੇ ਲੜੀ ਤਹਿਤ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਚੇਅਰਮੈਨ ਪਲੈਨਿੰਗ ਬੋਰਡ ਬਰਿੰਦਰ ਸ਼ਰਮਾ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜੀ ਜ਼ਰੂਰਤ ਉੱਥੋਂ ਦੇ ਲੋਕਾਂ ਨੂੰ ਹੈਗੀ ਹੈ, ਕਿਉਂਕਿ ਸਾਡਾ ਥਰੂ ਚੈਨਲ ਕੰਮ ਚੱਲ ਰਿਹਾ ਇਹ, ਅਸੀਂ ਪਹਿਲਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਕੱਲ੍ਹ ਸਾਡੇ ਮਾਣਯੋਗ MLA Manjeet Singh ji Bilaspur, ਕੱਲ੍ਹ ਪਰਸੋਂ 2 ਦਿਨ ਉਹ ਵੀ ਜਾਂਦੇ ਰਹੇ, ਅੱਜ ਵੀ ਸ਼ਾਇਦ ਜਾਣਗੇ ਉਹ। ਉਹਨਾਂ ਨੇ ਵੀ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਨੂੰ ਜੇ ਤੂੜੀ ਦੀ ਜ਼ਰੂਰਤ ਆ ਜਾਂ ਕੋਈ ਹੋਰ ਕਿਸੇ ਦੀ, ਉਹ ਕਹਿੰਦੇ ਜੀ ਤੂੜੀ ਸਾਨੂੰ ਇੱਥੋਂ ਨੇੜਿਓਂ ਮਿਲ ਸਕਦੀ ਹੈ, ਕਿਉਂਕਿ ਤੂੜੀ ਤਾਂ ਕੋਠੇ ਭਰੇ ਹੋਏ ਨੇੜੇ ਤੇੜੇ ਹੈਗੇ ਆ, ਪਰ ਸਾਨੂੰ ਜਿਹੜੀ ਜ਼ਿਆਦਾ ਜ਼ਰੂਰਤ ਉਹ ਪਸ਼ੂਆਂ ਵਾਸਤੇ ਚਾਰੇ ਦੀ, ਅਚਾਰ ਦੀ ਜ਼ਰੂਰਤ ਆ। ਇਸ ਕਰਕੇ ਜਿਹੜੀ ਚੀਜ਼ ਦੀ ਜ਼ਰੂਰਤ ਆ ਅੱਜ ਅਸੀਂ ਉਹੀ ਲੈ ਕੇ ਜਾ ਰਹੇ ਹਾਂ, ਕਿਉਂਕਿ ਕੋਈ ਇਹੋ ਜਿਹੀਆਂ ਚੀਜ਼ਾਂ ਆਪਾਂ ਲੈ ਜਾਈਏ ਜਿਹੜੀ ਉਹਨਾਂ ਕੋਲ ਜ਼ਿਆਦਾ ਹੋਵੇ, ਜਿਹੜੀ ਚੀਜ਼ ਦੀ ਲੋੜ ਉਹ ਹੋਵੇ ਨਾ, ਇਹ ਵੀ ਕੋਈ ਬਾਹਲੀ ਵਧੀਆ ਗੱਲ ਨਹੀਂ। ਮਦਦ ਉਹੀ ਮੌਕੇ 'ਤੇ ਕੀਤੀ ਦੀ ਵਧੀਆ ਹੁੰਦੀ ਹੈ ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੋਵੇ, ਕਿਉਂਕਿ ਆਪਣੇ ਏਰੀਏ ਦੇ ਵਿੱਚ ਬਾਬੇ ਦੀ ਕਿਰਪਾ ਨੁਕਸਾਨ ਘੱਟ ਆ। ਆਪਣੇ ਏਰੀਏ ਦੇ ਵਿੱਚ ਮੈਦਾਨੀ ਇਲਾਕਾ ਕਰਕੇ ਆਪਣੇ ਹੜ੍ਹਾਂ ਦਾ ਜ਼ਿਆਦਾ ਪ੍ਰਕੋਪ ਨਹੀਂ ਹੋਇਆ। ਉੱਥੇ ਹੁਣ ਸਾਨੂੰ ਹਫ਼ਤਾ ਹੋ ਗਿਆ ਜਾਂਦਿਆਂ ਨੂੰ, ਬਹੁਤ ਜ਼ਿਆਦਾ ਤਬਾਹੀ ਹੜ੍ਹਾਂ ਨੇ ਮਚਾਈ ਹੋਈ ਹੈ। ਉੱਧਰਲੇ ਲੋਕ ਪਸ਼ੂ ਵੀ ਜ਼ਿਆਦਾ ਰੱਖਦੇ ਆ, ਇਸ ਕਰਕੇ ਪਸ਼ੂਆਂ ਦੇ ਚਾਰੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਤਕਰੀਬਨ ਡੇਲੀ ਵਾਂਗੂ 50-60 ਕੁਇੰਟਲ ਚਾਰਾ ਜਿਹੜਾ ਉਹ ਅਸੀਂ ਖਡੂਰ ਸਾਹਿਬ ਹਲਕੇ ਦੇ ਵਿੱਚ ਲੈ ਕੇ ਜਾ ਰਹੇ ਹਾਂ।